ਪੇਸ਼ ਹੈ ਪੰਜਾਬ ਰਾਜ ਦੀ ਹਫਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ Akashavani Chandigarh ਦੇ ਬਿਊਰੋ ਚੀਫ ਅਸ਼ਵਨੀ ਕੁਮਾਰ ਸ਼ਰਮਾ, ਵਾਚਿਕਾ ਚੰਚਲ ਸ਼ਰਮਾ। ਕੋਵਿਡ-19 ਦੇ ਸੰਕਰਮਣ ਦੇ ਮੱਦੇਨਜ਼ਰ ਦੇਸ਼ ਭਰ ਵਿੱਚ ਲੱਗੀਆਂ ਰੋਕਾਂ ਨੂੰ ਹੌਲੀ-ਹੌਲੀ ਹਟਾਇਆ ਜਾ ਰਿਹੈ। ਪੰਜਾਬ ਵਿੱਚ ਵੀ ਜੀਵਨ ਹੁਣ ਲਗਭਗ ਆਮ ਵਾਂਗ ਚੱਲ ਪਿਐ। ਕੇਂਦਰ ਸਰਕਾਰ ਨੇ 15 ਤਰੀਕ ਤੋਂ ਕੁਝ ਸਾਵਧਾਨੀਆਂ ਨਾਲ ਸਿਨੇਮਾ ਹਾਲ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ ਐ ਅਤੇ ਵਿੱਦਿਅਕ ਸੰਸਥਾਵਾਂ ਨੂੰ ਵੀ ਖੋਲ੍ਹਣ ਦੀ ਤਿਆਰੀ ਸ਼ੁਰੂ ਹੋ ਗਈ ਐ। ਭਾਵੇਂ ਬਹੁਤੇ ਮਾਪਿਆਂ ਨੇ ਅਜੇ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਦੀ ਹਾਮੀ ਨਹੀਂ ਭਰੀ। ਅਸਲ 'ਚ ਗੱਲ ਇਹ ਐ ਕਿ ਕੋਵਿਡ-19 ਸੰਕਰਮਣ ਦਾ ਫੈਲਣਾ ਅਜੇ ਰੁਕਿਆ ਨਹੀਂ, ਹਾਂ ਕੁਝ ਘੱਟ ਜ਼ਰੂਰ ਹੋਇਐ। ਇਹ ਵੀ ਵੇਖਣ 'ਚ ਆ ਰਿਹੈ ਕਿ ਲੋਕ ਕੋਰੋਨਾ ਤੋਂ ਬਚਣ ਲਈ ਅਪਣਾਈਆਂ ਜਾ ਰਹੀਆਂ ਸਾਵਧਾਨੀਆਂ ਨੂੰ ਲੈ ਕੇ ਗੰਭੀਰ ਨਹੀਂ ਹਨ। ਅਕਸਰ ਸਾਨੂੰ ਲੋਕ ਬਿਨਾਂ ਮਾਸਕ ਅਤੇ ਸਰੀਰਕ ਦੂਰੀ ਦਾ ਪਾਲਣ ਕੀਤੇ ਬਿਨਾਂ ਤੁਰਦੇ ਫਿਰਦੇ ਨਜ਼ਰ ਆ ਜਾਂਦੇ ਨੇ, ਜਿਸ ਕਾਰਨ ਕੋਵਿਡ-19 ਤੇ ਪੂਰੀ ਤਰ੍ਹਾਂ ਕਾਬੂ ਪਾਉਣਾ ਮੁਸ਼ਕਿਲ ਹੋ ਰਿਹੈ। ਪੰਜਾਬ ਵਿੱਚ ਅੱਜਕੱਲ੍ਹ ਚੱਲ ਰਹੇ ਕਿਸਾਨ ਅੰਦੋਲਨ ਕਾਰਨ ਸਥਿਤੀ ਹੋਰ ਵੀ ਨਾਜ਼ੁਕ ਬਣੀ ਹੋਈ ਐ। ਕਿਸਾਨਾਂ ਦੇ ਪ੍ਰਦਰਸ਼ਨਾਂ ਵਿੱਚ ਸਿਆਸੀ ਹਸਤੀਆਂ ਅਤੇ ਸਿਆਸੀ ਪਾਰਟੀਆਂ ਦੇ ਵਰਕਰ ਵੀ ਸ਼ਾਮਲ ਹੋ ਰਹੇ ਨੇ। ਰੈਲੀਆਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਇਨ੍ਹਾਂ ਇਕੱਠਾਂ 'ਚ ਕੋਵਿਡ-19 ਦੀ ਮਾਨਕ ਸੰਚਾਲਨ ਪ੍ਰਕਿਰਿਆ ਦਾ ਪੂਰਾ ਪਾਲਣ ਹੁੰਦਾ ਨਜ਼ਰ ਨਹੀਂ ਆਉਂਦਾ। ਬਹੁਤ ਸਾਰੇ ਕਿਸਾਨ ਬਿਨਾਂ ਮਾਸਕ ਪਹਿਨੇ ਨਾਲ-ਨਾਲ ਖੜ੍ਹੇ ਵੇਖੇ ਜਾ ਸਕਦੇ ਨੇ। ਰੋਜ਼ ਟੀਵੀ ਸਕਰੀਨ ਤੇ ਵੀ ਧਰਨੇ ਵਾਲੀਆਂ ਥਾਵਾਂ ਤੇ ਜੋ ਵੀਡੀਓ ਕਲਿੱਪ ਦੇਖਣ ਨੂੰ ਮਿਲ ਰਹੇ ਨੇ, ਉਹ ਵੀ ਇਸ ਗੱਲ ਦੀ ਤਸਦੀਕ ਕਰਦੇ ਨੇ। ਹਾਲ ਹੀ ਵਿੱਚ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਕੋਵਿਡ-19 ਨਾਲ ਸੰਕਰਮਿਤ ਪਾਏ ਗਏ ਨੇ। ਰਾਹੁਲ ਗਾਂਧੀ ਦੀ ਫੇਰੀ ਦੌਰਾਨ ਹੋਈ ਇਕ ਰੈਲੀ 'ਚ ਸਟੇਜ ਤੇ ਮੌਜੂਦ ਰਹੇ ਬਲਬੀਰ ਸਿੰਘ ਸਿੱਧੂ ਨੂੰ ਗਲੇ 'ਚ ਤਕਲੀਫ਼ ਅਤੇ ਹਲਕੇ ਬੁਖਾਰ ਦੀ ਸ਼ਿਕਾਇਤ ਤੋਂ ਬਾਅਦ ਜਦੋਂ ਉਨ੍ਹਾਂ ਦੀ ਕੋਵਿਡ ਜਾਂਚ ਕੀਤੀ ਗਈ ਤਾਂ ਉਹ ਪਾਜ਼ੇਟਿਵ ਪਾਏ ਗਏ। ਇਸ ਦੇ ਨਾਲ ਲੋਕਾਂ ਅਤੇ ਉਨ੍ਹਾਂ ਆਗੂਆਂ ਦੇ ਇਸ ਵਾਇਰਸ ਤੋਂ ਸੰਕਰਮਿਤ ਹੋਣ ਦਾ ਖ਼ਤਰਾ ਬਣ ਗਿਐ ਜੋ ਇਸ ਰੈਲੀ ਦੌਰਾਨ ਉਨ੍ਹਾਂ ਨਾਲ ਰਹੇ। ਇਸੇ ਲਈ ਕੇਂਦਰ ਤੇ ਰਾਜ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਅਤੇ ਸਿਹਤ ਮੰਤਰਾਲੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਐ ਕਿ ਉਹ ਭਾਰੀ ਇਕੱਠਾਂ ਵਿੱਚ ਸ਼ਾਮਲ ਹੋਣ ਤੋਂ ਬਚਣ ਅਤੇ ਜੇ ਬਾਹਰ ਜਾਣਾ ਵੀ ਪੈਂਦੈ ਤਾਂ 2 ਗਜ਼ ਦੀ ਦੂਰੀ ਬਣਾਈ ਰੱਖਣ। ਪੰਜਾਬ ਵਿੱਚ ਕੋਵਿਡ-19 ਦੀ ਸਥਿਤੀ ਦੀ ਗੱਲ ਕਰੀਏ ਤਾਂ ਇਹ ਗੱਲ ਸਾਹਮਣੇ ਆਉਂਦੀ ਐ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਕੋਵਿਡ-19 ਦੇ ਮਰੀਜ਼ਾਂ ਦਾ ਮਿਲਣਾ ਅਜੇ ਜਾਰੀ ਐ। ਕੱਲ੍ਹ ਦੇ ਅੰਕੜਿਆਂ ਤੇ ਹੀ ਝਾਤ ਮਾਰੀਏ ਤਾਂ 6-7 ਜ਼ਿਲ੍ਹੇ ਅਜਿਹੇ ਨੇ ਜਿੱਥੇ 50 ਤੋਂ ਵੱਧ ਕੋਵਿਡ ਮਰੀਜ਼ ਮਿਲੇ ਨੇ ਅਤੇ ਜਲੰਧਰ ਤੇ ਬਠਿੰਡਾ ਵਿੱਚ ਇਹ ਗਿਣਤੀ 100 ਤੋਂ ਵੱਧ ਰਹੀ। ਕੱਲ੍ਹ ਹੀ ਸੂਬੇ ਦੇ 14 ਜ਼ਿਲ੍ਹਿਆਂ 'ਚ ਕੋਵਿਡ-19 ਦੇ ਸੰਕਰਮਣ ਕਾਰਨ 38 ਮੌਤਾਂ ਹੋਈਆਂ ਨੇ। ਹੁਣ ਤੱਕ ਸੂਬੇ ਵਿੱਚ ਇਸ ਵਾਇਰਸ ਨਾਲ 3679 ਕੋਵਿਡ ਮਰੀਜ਼ ਆਪਣੀ ਜਾਨ ਗੁਆ ਚੁੱਕੇ ਨੇ ਅਤੇ ਕੱਲ੍ਹ ਸ਼ਾਮ ਤੱਕ ਕੋਵਿਡ ਨਾਲ ਹੋਏ ਮਰੀਜ਼ਾਂ ਦੀ ਕੁੱਲ ਗਿਣਤੀ 1,20,000 ਨੂੰ ਪਾਰ ਕਰ ਚੁੱਕੀ ਐ। ਇਸ ਦੇ ਨਾਲ ਨਾਲ ਠੀਕ ਹੋਣ ਵਾਲੇ ਕੋਵਿਡ ਮਰੀਜ਼ਾਂ ਦੀ ਗਿਣਤੀ 'ਚ ਵੀ ਇਜ਼ਾਫਾ ਹੋ ਰਿਹੈ। ਪਰ ਫਿਰ ਇੱਥੇ ਇਹ ਕਹਿਣਾ ਬਣਦਾ ਕਿ ਸੂਬੇ ਵਿੱਚ ਇਸ ਵਾਇਰਸ ਨੂੰ ਅੱਗੇ ਫੈਲਣ ਤੋਂ ਰੋਕਣ ਲਈ ਗੰਭੀਰਤਾ ਨਾਲ ਕੰਮ ਕਰਨ ਦੀ ਲੋੜ ਐ। ਥੋੜ੍ਹੀ ਜਿਹੀ ਅਣਗਹਿਲੀ ਵੀ ਭਾਰੀ ਪੈ ਸਕਦੀ ਐ। ਸੂਬਾ ਸਰਕਾਰ ਅਤੇ ਆਮ ਲੋਕਾਂ ਨੂੰ ਸੂਬੇ ਨੂੰ ਇਸ ਵਾਇਰਸ ਤੋਂ ਮੁਕਤ ਕਰਨ ਲਈ ਮਾਨਕ ਸੰਚਾਲਨ ਪ੍ਰਕਿਰਿਆ ਦਾ ਅਤੇ ਮਾਹਰਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਨਾ ਚਾਹੀਦੈ। ਤਾਲਾਬੰਦੀ ਖਤਮ ਹੋਣ, ਸਕੂਲ ਖੁੱਲ੍ਹਣ ਦੀ ਇਜਾਜ਼ਤ ਮਿਲਣ ਅਤੇ ਵਪਾਰਕ ਗਤੀਵਿਧੀਆਂ ਸ਼ੁਰੂ ਹੋਣ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਆਮ ਵਰਗਾ ਹੋ ਗਿਐ ਅਤੇ ਅਸੀਂ ਲਾਪਰਵਾਹ ਹੋ ਕੇ ਪਹਿਲਾਂ ਵਾਂਗ ਘੁੰਮ ਫਿਰ ਸਕਦੇ ਹਾਂ।
ਅੱਜ ਵੀ ਮੂਲ ਮੰਤਰ ਉਹੀ ਐ, ਮਾਸਕ ਪਹਿਨੋ, ਮੂੰਹ ਨੱਕ ਢੱਕ ਕੇ ਰੱਖੋ, 2 ਗਜ਼ ਦੀ ਦੂਰੀ ਰੱਖੋ ਅਤੇ ਵਾਰ-ਵਾਰ ਹੱਥ ਸਾਫ਼ ਕਰਨ ਦੇ ਨਾਲ-ਨਾਲ ਆਲੇ ਦੁਆਲੇ ਨੂੰ ਵੀ ਸਵੱਛ ਰੱਖੋ। ਜੇ ਇਸ ਵਾਇਰਸ ਤੋਂ ਬਚਣਾ ਏ ਤਾਂ ਇਸ ਮੂਲ ਮੰਤਰ ਨੂੰ ਅਪਣਾਉਣਾ ਹੀ ਹੋਵੇਗਾ। ਇੱਥੇ ਇਹ ਵੀ ਦੱਸਣਾ ਜ਼ਰੂਰੀ ਐ ਕਿ ਕੇਂਦਰੀ ਕੈਬਨਿਟ ਨੇ ਅੱਜ ਹੀ ਇਸੇ ਲਈ ਇਕ ਮੁਹਿੰਮ ਚਲਾਉਣ ਨੂੰ ਮਨਜ਼ੂਰੀ ਦਿੱਤੀ ਐ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੁੰਦੀ ਐ।